ਤਾਂ ਮੈਂ ਉਹਨਾਂ ਨੂੰ ਪੁੱਛਦਾ ਹੀ ਨਹੀਂ। ਮੈਂ ਤਾਂ 11-12 ਵਜੇ ਘਰੋਂ ਨਿਕਲਦਾ, 7 ਵਜੇ ਘਰ ਵੜ ਜਾਂਦਾ, ਜੇ ਮੈਂ ਕਿਤੇ ਬਾਹਰ ਨਾ ਜਾਣਾ ਹੋਵੇ। 6-7 ਘੰਟੇ ਦੀ ਡਿਊਟੀ ਵੀ ਜੇ ਤੁਸੀਂ ਨਹੀਂ ਕਰ ਸਕਦੇ, ਚਾਹ ਤਾਂ ਪੀਓਗੇ ਨਾ? ਹਾਂ। ਅੱਜ ਇਹ ਪ੍ਰੈਸ ਵਾਰਤਾ ਸਪੈਸ਼ਲ ਇਸ ਲਈ ਬੁਲਾਈ ਗਈ ਹੈ ਕਿ ਸਾਡੇ ਪਟਿਆਲਾ ਜ਼ਿਲ੍ਹਾ ਦੀ ਪੁਲਿਸ, ਸਾਡੇ ਐਸਐਸਪੀ ਸਾਹਿਬ ਪਟਿਆਲਾ, ਆਈਜੀ ਸਾਹਿਬ ਪਟਿਆਲਾ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹਨਾਂ ਦੁਆਰਾ ਸਾਡੇ ਪਟਿਆਲੇ ਜ਼ਿਲ੍ਹੇ ਨੂੰ ਕ੍ਰਾਈਮ ਮੁਕਤ ਜ਼ਿਲ੍ਹਾ ਬਣਾਇਆ ਹੋਇਆ ਹੈ। ਕੋਈ ਵੀ ਬਲਾਈਂਡ ਮਰਡਰ ਹੋਵੇ, ਉਹ ਟਰੇਸ ਕੀਤੇ ਨੇ, ਕਹਿੰਦਾ ਕੋਈ ਵੀ ਬਲਾਈਂਡ ਮਰਡਰ ਬਕਾਇਆ ਨਹੀਂ ਹੈਗਾ। ਔਰ ਵੈਸੇ ਵੀ ਬਹੁਤ ਵਧੀਆ ਕੰਟਰੋਲ ਦੇ ਨਾਲ ਸਾਡਾ ਜ਼ਿਲ੍ਹਾ ਚੱਲ ਰਿਹਾ ਹੈ। ਪਰ ਕਈ ਬੰਦਿਆਂ ਦੀ ਬੇਵਕੂਫੀ ਕਰਕੇ, ਕਈ ਬੰਦਿਆਂ ਦੀ ਨਲਾਇਕੀ ਕਰਕੇ ਸਾਰੀ ਪੁਲਿਸ ਨੂੰ ਸ਼ਰਮਸਾਰ ਹੋਣਾ ਪੈਂਦਾ। ਜਿਵੇਂ ਪਿਛਲੀ ਪਰਸੋਂ ਦੀ ਗੱਲ ਹੈ, ਮਿਤੀ 9 ਤਰੀਕ ਨੂੰ ਮੇਰੇ ਕੋਲ ਇੱਕ ਗਨਮੈਨ ਸੀ ਐਸਆਈ ਪਰਮਜੀਤ ਸਿੰਘ। ਮੈਂ ਹਨੂੰਮਾਨ ਮੰਦਿਰ ਜਾਣਾ ਸੀਗਾ, ਤਾਂ ਉਸ ਨੂੰ ਪਹਿਲਾਂ ਟਾਈਮ ਦਿੱਤਾ ਹੋਇਆ ਸੀਗਾ ਵੀ 8 ਵਜੇ ਅਸੀਂ ਹਨੂੰਮਾਨ ਮੰਦਿਰ ਮੱਥਾ ਟੇਕਣ ਜਾਣਾ ਹੈ। ਉਹ 10-15 ਮਿੰਟ ਲੇਟ ਬਾਹਰ ਆਇਆ, ਮੈਂ ਬਾਹਰ ਆ ਕੇ ਖੜ੍ਹਾ ਰਿਹਾ। ਅਕਸਰ ਇਹੀ ਰੂਟੀਨ ਬਣੀ ਹੋਈ ਸੀਗੀ। ਤਾਂ ਮੈਂ ਉਸ ਨੂੰ ਕੁਛ ਨਹੀਂ ਕਿਹਾ, ਮੈਂ ਸਿਕਿਉਰਿਟੀ ਇੰਚਾਰਜ ਨੂੰ ਕਿਹਾ ਕਿ ਟਾਈਮ ਨਾਲ ਬਾਹਰ ਆ ਜਾਇਆ ਕਰੋ, ਮੈਨੂੰ ਵੇਟ ਨਾ ਕਰਨੀ ਪਵੇ। ਤਾਂ ਅੱਗੋਂ ਉਹ ਕਹਿੰਦਾ, ਸਾਨੂੰ ਵੀ ਤਾਂ ਵੇਟ ਕਰਨੀ ਪੈਂਦੀ ਹੈ। ਮੈਂ ਕਿਹਾ ਵੀ ਤੁਹਾਡੀ ਡਿਊਟੀ ਹੈ। ਇਸ ਗੱਲ ਨੂੰ ਲੈ ਕੇ ਉਹ ਗਾਲੀਆਂ ਕੱਢਣ ਲੱਗ ਗਿਆ ਤਾਂ ਉਹ ਤੂੰ ਤੂੰ ਤੜਾਕ ਤੇ ਆ ਗਿਆ। ਮੈਂ ਫੇਰ ਵੀ ਉਸ ਨੂੰ ਕੁਛ ਨਹੀਂ ਕਿਹਾ। ਮੈਂ ਸਿਕਿਉਰਿਟੀ ਇੰਚਾਰਜ ਨੂੰ ਕਿਹਾ ਕਿ ਇਸ ਨੂੰ ਪੁਲਿਸ ਲਾਈਨ ਵਾਪਸ ਭੇਜ ਦਿਓ, ਆਪਾਂ ਇਸ ਬੰਦੇ ਨੂੰ ਰੱਖਣਾ ਨਹੀਂ ਜਿਸ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ। ਇੱਕ ਤਾਂ ਡਿਊਟੀ ਠੀਕ ਨਹੀਂ ਕਰਦੇ, ਡਿਊਟੀ 'ਚ ਲਾਪਰਵਾਹੀ ਕਰਦੇ ਨੇ, ਉੱਪਰੋਂ ਇਹ ਬਦਤਮੀਜ਼ੀ ਕਰ ਰਿਹਾ। ਸਾਰੇ ਗਨਮੈਨਾਂ ਨੂੰ ਵੀ ਉਹਨੂੰ ਕਿਹਾ, ਪਰ ਉਹ ਨਹੀਂ ਮੰਨਿਆ। ਹਾਂਜੀ, ਜਿਹਦਾ ਸਾਰਾ ਕੁਝ ਸੀਸੀਟੀਵੀ ਦੇ ਵਿੱਚ ਕੈਦ ਹੈ। ਮੈਂ ਸਿਕਿਉਰਿਟੀ ਇੰਚਾਰਜ ਨਾਲ ਗੱਲ ਕਰ ਰਿਹਾ, ਇੰਨੇ ਨੂੰ ਉਸਨੇ ਅਸਾਲਟ ਕਹਿੰਦਾ ਕੌਕ ਕਰ ਲਈ, ਲੋਡ ਕਰ ਲਈ ਕਹਿੰਦਾ ਚਲਾਉਣ ਦੇ ਲਈ। ਲੇਕਿਨ ਸਾਡੇ ਨਾਲ ਜਿਹੜੇ ਸੀਆਰਪੀ ਦੇ ਜਵਾਨ ਨੇ, ਮੈਂ ਉਹਨਾਂ ਦੀ ਜਿੰਨੀ ਪ੍ਰਸ਼ੰਸਾ ਕਰਾਂ ਉਨੀ ਘੱਟ ਹੈ ਕਿ ਉਸਨੇ ਲੋਡ ਕਰਨ ਸਾਰ ਨਾਲ ਦੀ ਨਾਲ ਜਾ ਕੇ ਸੀਸੀਟੀਵੀ ਫੁਟੇਜ ਦੇ ਵਿੱਚ ਦਿਖ ਰਿਹਾ ਕਿ ਉਸ ਨੂੰ ਪੁਸ਼ ਕੀਤਾ, ਪਿੱਛੇ ਕੀਤਾ ਤੇ ਵੈਪਨ ਉਸ ਤੋਂ ਖੋਹਿਆ। ਅਗਰ ਉਹ ਵੈਪਨ ਨਾ ਖੋਹੰਦਾ ਤਾਂ ਉੱਥੇ ਮੈਂ ਇਕੱਲਾ ਨਹੀਂ, ਮੇਰੇ ਪਰਿਵਾਰ ਦੇ ਦੋ ਮੈਂਬਰ, ਮੇਰੀ ਕੁੜੀ, ਮੇਰਾ ਬੇਟਾ, ਦੋ ਪੰਜਾਬ ਪੁਲਿਸ ਦੇ ਮੁਲਾਜ਼ਮ ਸਤਿੰਦਰ ਸਿੰਘ, ਦਲਜੀਤ ਸਿੰਘ, ਤਿੰਨ ਸੀਆਰਪੀ ਦੇ ਜਵਾਨ। ਇਹ ਅੱਠ ਲੋਕਾਂ ਦੇ ਵਿੱਚੋਂ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ, ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਹੋ ਸਕਦਾ ਸੀਗਾ। ਉਸ ਦੀ ਸੂਚਨਾ ਅਸੀਂ ਤੁਰੰਤ ਕੰਟਰੋਲ ਰੂਮ ਪਟਿਆਲਾ ਤੇ ਐਸਐਚਓ ਪਟਿਆਲਾ ਨੂੰ ਦਿੱਤੀ। ਐਸਐਚਓ ਮੌਕੇ ਤੇ ਆ ਕੇ ਉਸ ਨੂੰ ਆਪਣੇ ਨਾਲ ਲੈ ਗਏ। ਅਸੀਂ ਕੱਲ੍ਹ ਵੇਟ ਕਰਦੇ ਰਹੇ ਕਿ ਪੁਲਿਸ ਕੋਈ ਕਾਰਵਾਈ ਕਰੂਗੀ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਿਰਫ ਇਹੀ ਕਹਿ ਰਹੇ ਅਸੀਂ ਪੜਤਾਲ ਕਰ ਰਹੇ। ਪੜਤਾਲ 'ਚ ਚਾਹੀਦਾ ਕੀ ਹੈ? ਕਿਹੜਾ ਸਬੂਤ ਚਾਹੀਦਾ? ਸੀਸੀਟੀਵੀ ਮੌਕੇ ਦੀ ਮੌਜੂਦ ਹੈ, ਤੁਹਾਡੇ ਖੁਦ ਦੇ ਪੁਲਿਸ ਮੁਲਾਜ਼ਮ ਮੌਕੇ ਤੇ ਤੁਹਾਨੂੰ ਸਾਰੀ ਗੱਲ ਦੱਸ ਰਹੇ ਨੇ ਵੀ ਆਹ ਹੋਇਆ। ਉਸ ਤੋਂ ਬਾਅਦ ਵੀ ਉਸ ਦੇ ਉੱਪਰ ਹਾਲੇ ਤੱਕ 307 ਦਾ ਪਰਚਾ ਦਰਜ ਨਹੀਂ ਕੀਤਾ ਗਿਆ।
ਡੀਐਸਪੀ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਉਹਨਾਂ ਨੇ ਸਪਸ਼ਟ ਤੌਰ ਤੇ ਦੱਸਿਆ ਕਿ ਉਹਦੇ ਤੇ ਕਾਰਵਾਈ ਹੋ ਗਈ, ਉਹਨੂੰ ਸਸਪੈਂਡ ਕਰ ਦਿੱਤਾ ਗਿਆ।
ਸਸਪੈਂਡ ਕਰਨਾ ਨਹੀਂ, ਜੇ ਆਪਾਂ ਕਿਸੇ ਨੂੰ ਗੰਨ ਦਿਖਾ ਦਈਏ ਤਾਂ 307 ਲੱਗ ਜਾਂਦੀ ਹੈ। ਉਸਨੇ ਤਾਂ ਲੋਡ ਹੀ ਕਰ ਲਈ, ਉਸਨੇ ਤਾਂ ਕਸਰ ਹੀ ਕੋਈ ਨਹੀਂ ਛੱਡੀ। ਜਿਹੜੇ ਬੰਦੇ ਨੇ ਲੋਡ ਕਰ ਲਈ ਚਲਾਉਣ ਦੇ ਲਈ, ਜੇ ਸਾਡਾ ਸੀਆਰਪੀ ਦਾ ਜਵਾਨ ਧੱਕਾ ਨਾ ਮਾਰਦਾ ਤਾਂ 100% ਉਸਨੇ ਬਰਸਟ ਮਾਰ ਦੇਣਾ ਸੀ ਔਰ ਅੱਠ ਬੰਦਿਆਂ ਦੀ ਜਾਨ ਜਾ ਸਕਦੀ ਸੀ। ਉਸ ਤੇ 307 ਕਿਉਂ ਨਹੀਂ ਲਾ ਰਹੇ?
ਡਿਪਾਰਟਮੈਂਟਲ ਇਨਕੁਆਇਰੀ ਸ਼ੁਰੂ ਕੀਤੀ ਹੈ।
ਜੇ ਕੋਈ ਇਨਕੁਆਇਰੀ ਕੀ ਚਾਹੀਦਾ ਉਹਦੇ ਵਿੱਚ ਦੱਸੋ। ਹਾਲੇ ਤੱਕ ਮੇਰੇ ਕੋਲ ਤਾਂ ਕੋਈ ਸੀਸੀਟੀਵੀ ਫੁਟੇਜ ਨਹੀਂ ਲੈਣ ਆਇਆ। ਮੇਰੇ ਕੋਲ ਤਾਂ ਕੋਈ ਅਫਸਰ ਪੰਜਾਬ ਪੁਲਿਸ ਦਾ, ਡੀਐਸਪੀ ਕਿਸੇ ਐਸਐਚਓ ਕੋਈ ਸੀਸੀਟੀਵੀ ਫੁਟੇਜ ਤੱਕ ਲੈਣ ਨਹੀਂ ਆਇਆ। ਫਿਰ ਉਸ ਤੋਂ ਵੱਡੀ ਨਲਾਇਕੀ ਦੇਖੋ ਕਿ ਪਰਸੋਂ ਦੀ ਇਹ ਵਾਰਦਾਤ ਹੈ, ਕੱਲ੍ਹ ਰਾਤੀ 9 ਵਜੇ ਫੇਰ ਉਹ ਬੰਦਾ ਸਿਵਲ ਕੱਪੜਿਆਂ ਦੇ ਵਿੱਚ ਮੇਰੇ ਘਰ ਆਉਂਦਾ, ਮੇਰੇ ਘਰ ਆ ਕੇ ਉਹ ਬਾਹਰ ਖੜਾ ਰਹਿੰਦਾ, 5-10 ਮਿੰਟ ਆ ਕੇ ਘੂਰਦਾ ਰਹਿੰਦਾ। ਮੈਨੂੰ ਮੇਰੀ ਗੁੜੀਆ ਨੇ ਆ ਕੇ ਦੱਸਿਆ ਕਿ ਵੀ ਡੈਡੀ ਕਹਿੰਦਾ ਵੀ ਪਰਮਜੀਤ ਬਾਹਰ ਖੜਾ ਹੈ। ਸਾਰੇ ਹੀ ਘਬਰਾ ਗਏ ਵੀ ਉਹ ਇਹ ਕੀ ਕਰਨ ਆ ਗਿਆ, ਇਹ ਕਿੱਥੋਂ ਆ ਗਿਆ, ਤਾਂ ਥਾਣੇ ਅੰਦਰ ਸੀਗਾ। ਤਾਂ ਮੈਂ ਗਨਮੈਨਾਂ ਨੂੰ ਫੋਨ ਕੀਤਾ ਦੂਜਿਆਂ ਨੂੰ ਕਿ ਇਸ ਨੂੰ ਇੱਥੋਂ ਭੇਜੋ। ਉਹ ਸਾਡੀ ਗੱਡੀ ਕੋਲ ਖੜਾ ਰਿਹਾ ਕਾਫੀ ਦੇਰ। ਉਸ ਤੋਂ ਬਾਅਦ ਮੇਰੇ ਘਰ ਦੇ ਸਾਹਮਣੇ ਖੜ ਕੇ ਘੂਰਦਾ ਰਿਹਾ, ਸਮਝੇ ਵੀ ਉਹਦੀ ਮਨਸ਼ਾ ਠੀਕ ਨਹੀਂ ਹੈਗੀ ਕਹਿੰਦਾ। ਇਸ ਦੇ ਲਈ ਅਸੀਂ ਅੱਜ ਕਿਤੇ ਮੀਟਿੰਗ ਕੀਤੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਕੱਲੇ ਪਟਿਆਲੇ ਨਹੀਂ ਹੋ ਰਹੀ, ਕਿ ਅਗਰ 10 ਦਿਨ ਦੇ ਵਿੱਚ ਵਿੱਚ ਪਟਿਆਲਾ ਪੁਲਿਸ ਨੇ ਆਪਣੀ ਪੜਤਾਲ ਪੂਰੀ ਕਰਕੇ ਜੋ ਸਬੂਤ ਚਾਹੀਦਾ ਸੀ ਦੇਣ ਨੂੰ ਤਿਆਰ ਆ। ਸਬੂਤ ਸਾਡੇ ਤੋਂ ਲਓ, ਕਿਦਾ ਸੀਸੀਟੀਵੀ ਫੁਟੇਜ ਲਿਓ, ਤੁਹਾਡੇ ਖੁਦ ਦੇ ਮੁਲਾਜ਼ਮ ਗਵਾਹ ਨੇ ਕਿ ਕੀ ਗੱਲ ਹੋਈ ਹੈ। ਉਹਦੇ ਨਾਲ ਤਾਂ ਅਸੀਂ ਗੱਲ ਹੀ ਨਹੀਂ ਕੀਤੀ ਕਹਿੰਦਾ ਉਹ ਤਾਂ ਖਾਮਖਾ ਸਾਨੂੰ ਤਾਂ ਸ਼ੱਕ ਹੈ ਵੀ ਇਹ ਖਾਲਿਸਤਾਨੀ ਅੱਤਵਾਦੀਆਂ ਦੇ ਨਾਲ ਰਲਿਆ ਹੋਇਆ, ਇਹ ਕਿਸੇ ਕਹਿਣ ਦੇ ਉੱਪਰ ਸਾਡੀ ਮਾਰਨਾ ਚਾਹੁੰਦਾ ਸੀਗਾ। ਵੀ ਵਧੀਆ ਅਫਸਰ ਸਾਡੇ ਪਟਿਆਲੇ ਜ਼ਿਲ੍ਹੇ ਨੂੰ ਮਿਲੇ ਹੋਏ ਨੇ, ਉਹ ਇਸ ਬੰਦੇ ਕਰਕੇ ਕਹਿੰਦਾ ਸਾਰੀ ਪੁਲਿਸ ਨੂੰ ਕਲੰਕਿਤ ਨਾ ਕਰਨ, ਸਾਨੂੰ ਪੂਰੇ ਪੰਜਾਬ 'ਚ ਪ੍ਰੋਟੈਸਟ ਨਾ ਕਰਨਾ ਪਵੇ। ਨਹੀਂ, ਅਸੀਂ 10 ਦਿਨ ਦਾ ਟਾਈਮ ਦੇ ਰਹੇ ਹਾਂ ਕਿ 10 ਦਿਨ ਦੇ ਵਿੱਚ ਵਿੱਚ ਅਗਰ ਪਟਿਆਲਾ ਪੁਲਿਸ ਨੇ ਆਪਣੀ ਪ੍ਰੋਪਰ ਪੜਤਾਲ ਕਰਕੇ ਉਸ ਦੇ ਉੱਪਰ 307 ਦਾ ਪਰਚਾ ਦਰਜ ਨਾ ਕੀਤਾ ਤਾਂ ਪਟਿਆਲਾ ਕੋਤਵਾਲੀ ਦਾ ਘਿਰਾਓ ਕੀਤਾ ਜਾਊਗਾ। ਪਟਿਆਲਾ ਪੁਲਿਸ ਔਰ ਪੰਜਾਬ ਸਰਕਾਰ ਦੇ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਹਿੰਦੂ ਨੇਤਾ ਮਰਨ ਲਈ ਨਹੀਂ ਹੈਗੇ ਕਹਿੰਦਾ। ਸਾਨੂੰ ਸੁਰੱਖਿਆ ਦਿੱਤੀ ਵੀ ਹੈ, ਸਾਨੂੰ ਸ਼ਰਾਬੀ ਸੀ ਉਹ ਫਿਰ।
ਉਹਨੇ ਸ਼ਰਾਬ ਪੀਤੀ ਹੋਈ ਸੀ। ਇਸ ਚੀਜ਼ ਦੇ ਵੀ ਗਵਾਹ ਮੇਰੇ ਕੋਲ ਹੈਗੇ ਕਿ ਸ਼ਰਾਬ ਪੀਤੀ ਸੀ ਕਿ ਨਹੀਂ ਪੀਤੀ ਸੀ। ਤੇ ਸਾਨੂੰ ਸਿਕਿਉਰਿਟੀ ਘੱਟ ਦੇ ਦਿਓ, ਅਸੀਂ ਸਿਕਿਉਰਿਟੀ ਵੱਧ ਨਹੀਂ ਮੰਗਦੇ, ਲੇਕਿਨ ਵਧੀਆ ਟ੍ਰੇਨਡ ਬੰਦੇ ਦਿੱਤੇ ਜਾਣ ਜਿਹੜੀ ਸਾਡੀ ਵੀ ਸੁਰੱਖਿਆ ਕਰ ਸਕਣ ਤੇ ਆਪਣੇ ਆਪ ਦੀ ਵੀ ਸੁਰੱਖਿਆ ਕਰ ਸਕਣ। ਅਸੀਂ ਇਹਨਾਂ ਨੂੰ ਰੋਜ਼ ਸਮਝਾਉਂਦੇ ਹਾਂ ਕਿ ਜਦੋਂ ਕੋਈ ਅਟੈਕ ਹੋਊਗਾ, ਪਹਿਲਾਂ ਗਨਮੈਨ ਦੇ ਗੋਲੀ ਵੱਜਦੀ ਹੈ, ਬਾਅਦ ਚ ਵੀਆਈਪੀ ਦੇ ਵੱਜਦੀ ਹੈ, ਤੇ ਤੁਸੀਂ ਜਿੰਨਾ ਅਲਰਟ ਰਹੋਗੇ, ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖੋਗੇ। ਕਹਿੰਦਾ ਮੈਨੂੰ ਤਾਂ ਸੁਰੱਖਿਅਤ ਰੱਖਣਾ, ਆਪਣੇ ਆਪ ਨੂੰ ਵੀ ਸੁਰੱਖਿਅਤ ਰੱਖੋਗੇ।
ਅਨਆਫੀਸ਼ੀਅਲ ਤੌਰ ਦੇ ਉੱਤੇ ਦੱਸਿਆ ਗਿਆ ਕਿ ਜਿਹੜੇ ਤੁਹਾਡਾ ਬਿਹੇਵ ਹੈ, ਜਿਹੜਾ ਬੋਲਣ ਦਾ ਉਹਨਾਂ ਨਾਲ ਸਲੀਕਾ, ਉਹ ਵਧੀਆ ਨਹੀਂ ਹੈਗਾ।
ਮੇਰੇ ਕੋਲ ਪਿਛਲੇ 20 ਸਾਲ ਤੋਂ ਸੁਰੱਖਿਆ ਹੈ। ਮੈਨੂੰ ਕੋਈ ਨਵੀਂ ਸੁਰੱਖਿਆ ਤਾਂ ਮਿਲੀ ਨਹੀਂ, ਸਮਝੇ? ਬਾਕੀ ਵੀ ਤਾਂ ਮੇਰੇ ਕੋਲ 7 ਬੰਦੇ ਪੰਜਾਬ ਪੁਲਿਸ ਦੇ, 3 ਸੀਆਰਪੀ ਦੇ ਨੇ, ਮੇਰੇ ਕੋਲ 11 ਬੰਦੇ ਨੇ। ਬਾਕੀ ਵੀ ਤਾਂ ਕਦੇ ਮੇਰੀ ਕਿਸੇ ਨੇ ਕੰਪਲੇਂਟ ਕੀਤੀ?
ਮਤਲਬ ਬੇਬੁਨਿਆਦ ਹੈ ਉਹ, ਬੇਬੁਨਿਆਦ।
ਬਿਲਕੁਲ ਝੂਠੇ ਨੇ। ਅਗਰ ਮੈਂ ਗਲਤ, ਮੇਰਾ ਵੇਬ ਗਲਤ ਹੈ, ਤਾਂ ਕਿਸੇ ਨੇ ਕਦੇ ਕੋਈ 20 ਸਾਲ 'ਚ ਮੇਰੀ ਕੰਪਲੇਂਟ ਕੀਤੀ ਹੋਊਗੀ? ਸਮਝੇ?
ਮੁਲਾਜ਼ਮ ਪ੍ਰਧਾਨ ਜੀ, ਤੁਹਾਡੇ ਕੋਲ ਕਿੰਨੀ ਦੇਰ ਤੋਂ ਸੀਗਾ, ਮਤਲਬ ਕੈਮਰਾ?
ਇਹ 2-3 ਮਹੀਨੇ ਤੋਂ ਆਇਆ ਸੀ ਮੇਰੇ ਨਾਲ, ਇਹ ਕਦੇ ਨਹੀਂ ਜਾਂਦਾ ਸੀ। ਸਾਰੇ ਅਫਸਰਾਂ ਨੂੰ ਮੈਂ ਪ੍ਰੋਪਰ ਪਹਿਲਾਂ ਹੀ ਸਭ ਦੀ ਨੌਲੇਜ 'ਚ ਲਿਆਂਦਾ ਹੋਇਆ ਸੀ। ਇਹ ਕਹਿੰਦਾ ਸੀ ਕਿ ਜੇ ਮੈਨੂੰ ਗੱਡੀ 'ਚ ਮੈਂ ਬੈਠੂੰਗਾ ਜੀ, ਮੇਰਾ ਬੀਪੀ ਵੱਧ ਜਾਂਦਾ ਹੈ। ਇਸ ਕਰਕੇ ਇਸ ਨੂੰ ਪਟਿਆਲਾ ਘਰੇ ਕਿਦਾ ਗਾਰਡ ਤੇ ਹੀ ਲਾਇਆ ਹੋਇਆ ਸੀਗਾ। ਆ ਪਿੱਛੇ ਕਹਿੰਦਾ ਵੀ ਜਿਹੜੇ ਪਿਛਲੇ 2 ਦਿਨ ਸੀਗੇ, ਉਹਦੇ ਵਿੱਚ ਦੋ ਗਨਮੈਨ ਰੈਸਟ ਤੇ ਸੀਗੇ, ਇੱਕ ਐਬਸੈਂਟ ਚੱਲ ਰਿਹਾ 20 ਦਿਨ ਤੋਂ। ਇਸ ਦਾ ਐਡਾ ਮਾੜਾ ਹਾਲ ਹੈ ਵੀ 20 ਦਿਨ ਤੋਂ ਇੱਕ ਬੰਦਾ ਐਬਸੈਂਟ ਹੈ, ਪਵਨਦੀਪ ਸਿੰਘ, ਉਹਦੀ ਜਗ੍ਹਾ ਤੇ ਮੈਨੂੰ ਬੰਦਾ ਨਹੀਂ ਦਿੱਤਾ। ਉਹਦੀ ਪੂਰਤੀ ਦੇ ਲਈ ਇਸ ਨੂੰ ਮੈਂ ਪਰਸੋਂ ਲੁਧਿਆਣੇ ਲੈ ਕੇ ਗਿਆ ਸੀਗਾ, ਅਦਰਵਾਈਜ਼ ਤਾਂ ਮੈਂ ਇਸ ਨੂੰ ਆਪਣੇ ਨਾਲ 2 ਮਹੀਨੇ ਦੇ ਵਿੱਚ ਕਦੇ ਲੈ ਕੇ ਹੀ ਨਹੀਂ ਗਿਆ।
ਇਸ ਤਰ੍ਹਾਂ ਦੀ ਹਰਕਤ ਪਹਿਲਾਂ ਵੀ ਕਦੇ ਹੋਈ ਹੈ ਤੁਹਾਡੇ ਨਾਲ? ਤੁਹਾਨੂੰ ਲੱਗਿਆ ਹੋਵੇ ਇਸ ਤਰ੍ਹਾਂ ਦੀ ਹਰਕਤ ਇਸ ਬੰਦੇ ਵੱਲੋਂ ਪਹਿਲਾਂ ਕੀਤੀ ਗਈ?
ਨਹੀਂ, ਇਹ ਡਿਊਟੀ ਨਹੀਂ ਕਰਦਾ ਸੀ, ਬਦਤਮੀਜ਼ ਸੀਗਾ ਬੋਲਣ ਦੇ ਵਿੱਚ। ਬੋਲਣ ਦੇ ਵਿੱਚ ਹਮੇਸ਼ਾ ਹੀ ਬਦਤਮੀਜ਼ੀ ਕਰਦਾ ਸੀ। ਕਹਿੰਦਾ ਇਹਨੇ ਨਵਾਂ ਸਿਸਟਮ ਸ਼ੁਰੂ ਕਰਤਾ ਸੀ। ਐਸਪੀ ਸਿਟੀ ਦੁਆਰਾ ਇੱਕ ਰੋਸਟਰ ਬਣਾਇਆ ਗਿਆ ਸੀ ਮੇਰੇ ਘਰ ਦਾ, ਮੇਰੀ ਸਿਕਿਉਰਿਟੀ ਦਾ, ਉਸ ਨੂੰ ਵੀ ਇਸ ਬੰਦੇ ਨੇ ਤੋੜਿਆ। ਇਹ ਤਿੰਨ ਬੰਦੇ ਘਰ ਤੇ ਛੱਡੇ ਹੋਏ ਸੀ, ਇਹ ਵੀ ਤਿੰਨ ਬੰਦੇ ਪੱਕੇ ਰਹਿਣਗੇ, ਆ ਵੀਕਲੀ ਰੈਸਟ ਮਿਲੂਗੀ। ਬਕਾਇਦਾ ਰੋਜ਼ਨਾਮਚਾ ਮੇਰੇ ਘਰ ਲੱਗਿਆ, ਰੋਜ਼ਨਾਮਚੇ ਦਰਜ ਸੀਗਾ। ਲੇਕਿਨ ਇਸ ਨੇ ਉਹਨੂੰ ਤੋੜਦੇ ਹੋਏ ਇੱਕ ਬੰਦਾ ਡਿਊਟੀ ਕਰਦਾ ਸੀ, ਦੋ ਬੰਦੇ ਘਰ ਰਹਿੰਦੇ ਸੀ, ਕਿ ਬੈਕਅਪ ਲਈ ਕੋਈ ਬੰਦਾ ਹੀ ਨਹੀਂ ਛੱਡਿਆ ਸੀ ਇਸ ਨੇ। ਅਸੀਂ ਉਸ ਗੱਲ ਦੇ ਜਿਹੜਾ ਐਸਪੀ ਸਿਟੀ ਦਾ ਬਣਾਇਆ ਹੋਇਆ ਰੋਸਟਰ ਹੈ, ਉਹਦੀ ਲਿਖਤ ਕੰਪਲੇਂਟ ਵੀ ਇੱਕ ਦਿਨ ਪਹਿਲਾਂ ਐਸਐਸਪੀ ਪਟਿਆਲਾ ਨੂੰ ਕੀਤੀ ਸੀ ਤੇ ਐਸਐਸਪੀ ਪਟਿਆਲਾ ਨੇ ਵੀ, ਐਸਪੀ ਸਿਟੀ ਮੌਕੇ ਤੇ ਮੌਜੂਦ ਸੀ, ਉਹਨਾਂ ਨੂੰ ਕਿਹਾ ਸੀਗਾ ਕਿ ਜਿਹੜਾ ਤੁਹਾਡਾ ਬਣਾਇਆ ਹੋਇਆ ਰੋਸਟਰ ਹੈ, ਉਸ ਨੂੰ ਕੰਪਲੇਨ ਕਰਾਓ ਕਿ ਉਸ ਤੇ ਪ੍ਰੋਪਰ ਕਹਿੰਦਾ ਇੰਟੀਮੇਟ ਹੋਣਾ ਚਾਹੀਦਾ, ਉਸ ਦੀ ਪੂਰੀ ਕਹਿੰਦਾ ਪਾਲਣਾ ਹੋਣੀ ਚਾਹੀਦੀ ਹੈ। ਇਹ ਇੱਕ ਦਿਨ ਪਹਿਲਾਂ ਦੀ ਗੱਲ ਹੈ ਉਸ ਤੋਂ।
ਅਨਆਫੀਸ਼ੀਅਲੀ ਜਦੋਂ ਗੱਲਾਂ ਹੋਈਆਂ ਨੇ, ਉਸ ਵੇਲੇ ਇਸ ਗੱਲ ਦਾ ਜ਼ਿਕਰ ਵੀ ਹੋਇਆ ਵੀ ਕੁਝ ਜਿਹੜੇ ਗਾਰਡ ਦੇ ਵਿੱਚ ਤੁਹਾਡੇ ਕੋਲ ਮੁਲਾਜ਼ਮ ਨੇ, ਉਹ ਸਿੱਖ ਧਰਮ ਨਾਲ ਸੰਬੰਧਿਤ ਨੇ, ਤੁਹਾਡੀ ਸਮੋਕ ਕਰਨ ਦੀ ਆਦਤ ਤੋਂ ਵੀ ਪਰੇਸ਼ਾਨ ਨੇ। ਕਈ ਵਾਰ ਉਹਨਾਂ ਨੇ ਆਗਰਾ ਕੀਤਾ ਵੀ ਗੱਡੀ ਵਿੱਚ ਬੈਠ ਕੇ ਜੇ ਸਾਡੇ ਨੇੜੇ ਕਰਕੇ ਸਮੋਕ ਨਾ ਕਰਿਆ ਕਰੋ।
ਕਦੇ ਇਹੀ ਜਿਹੀ ਕੋਈ ਗੱਲ ਹੀ ਨਹੀਂ ਹੋਈ, ਕਦੇ ਕਿਸੇ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ। ਠੀਕ ਹੈ, ਮੈਂ ਸਮੋਕ ਕਰਦਾ, ਲੇਕਿਨ ਕਦੇ ਕਿਸੇ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ ਕਹਿੰਦਾ। ਕੀ ਸਮਝੇ? ਇਹ ਗੱਲ ਵੀ ਝੂਠ ਤੇ ਬੇਬੁਨਿਆਦ ਹੈ ਕਹਿੰਦਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਡਿਪਾਰਟਮੈਂਟ?
ਮੰਗ ਮੈਂ ਇਹੀ ਕਰਦਾ ਕਿ ਉਸ ਤੇ 307 ਦਾ ਪਰਚਾ ਦਰਜ ਕੀਤਾ ਜਾਵੇ। ਅਗਰ 307 ਦਾ ਪਰਚਾ ਦਰਜ ਨਾ ਹੋਇਆ, ਮੈਂ ਅੰਦੋਲਨ ਵੀ ਕਰੂੰਗਾ, ਹਾਈ ਕੋਰਟ ਵੀ ਜਾਊਂਗਾ। ਮੈਨੂੰ ਇਨਸਾਫ ਚਾਹੀਦਾ, ਜਸਟਿਸ ਚਾਹੀਦਾ। ਅਗਰ ਮੈਂ ਕਸੂਰਵਾਰ ਹਾਂ ਤਾਂ ਮੇਰੇ ਖਿਲਾਫ ਕਾਰਵਾਈ ਕਰੋ।